ਤਲਵਿੰਦਰ ਸਿੰਘ ਬੰਟੀ ਹੈ ਜੀ।
ਬੰਟੀ, ਕਿੱਦਾਂ ਕੀ ਗੱਲ, ਕਿੰਨੇ ਵਜੇ ਦਾ ਵਾਕਿਆ, ਕੀ ਗੱਲ?
ਇਹ ਹੁਣ ਤੋਂ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ, ਤੇ ਅੱਧਾ ਘੰਟਾ ਪਹਿਲਾਂ ਦੀ?
ਅੱਧਾ ਘੰਟਾ ਦੀ। ਮੈਂ ਬੈਜਮਨ ਰੋਡ ਤੇ ਮੇਰੀ ਦੁਕਾਨ ਹੈ, ਮੈਂ ਆਪਣੀ ਦੁਕਾਨ ਤੇ ਬੈਠਾ ਹੋਇਆ ਸੀਗਾ ਤੇ ਉੱਥੋਂ ਮੈਨੂੰ ਮੇਰੀ ਦੁਕਾਨ ਦੇ ਇੱਕ ਮੁੰਡੇ ਦਾ ਫੋਨ ਆਇਆ ਕਿ ਇੱਥੇ ਗੋਲੀਆਂ ਚੱਲੀਆਂ ਨੇ।
ਹਾਂਜੀ, ਬੋਲੀ ਜਾਓ ਤੁਸੀਂ।
ਮੇਰੀ ਦੁਕਾਨ ਤੇ ਇੱਕ ਲੜਕੇ ਦਾ ਮੈਨੂੰ ਫੋਨ ਆਇਆ ਕਿ ਪ੍ਰਿੰਕਲ ਤੇ ਗੋਲੀਆਂ ਚੱਲੀਆਂ। ਮੈਂ ਭੱਜਾ ਗਿਆ ਵਾਂ ਤੇ ਪ੍ਰਿੰਕਲ ਨੂੰ ਉਦੋਂ ਆਲਰੇਡੀ ਪ੍ਰਿੰਕਲ ਖੁਦ ਹੀ ਆਪਣੀ ਹਿੰਮਤ ਮਾਰ ਕੇ ਹਸਪੀਟਲ ਪਹੁੰਚ ਗਿਆ ਸੀਗਾ ਤੇ ਜਿਹੜੀ ਨਾਲ ਟੈਟੂ ਆਰਟਿਸਟ ਸੀ, ਜਿਹੜਾ ਪ੍ਰਿੰਕਲ ਦਾ ਉੱਥੇ ਟੈਟੂ ਬਣਾ ਰਹੀ ਸੀਗੀ, ਉਹਨੂੰ ਮੈਂ ਐਕਟਿਵਾ ਤੇ ਚੱਕ ਕੇ ਇੱਥੇ ਲੈ ਕੇ ਆਇਆ ਵਾਂ। ਇਹਨੂੰ ਆਲਰੇਡੀ ਥ੍ਰੈਟ ਸੀਗੀ, ਸਭ ਨੂੰ ਪਤਾ ਸੀਗਾ ਕਿ ਉਹ ਜਿਹੜਾ ਨਾਣੂ ਬਦਮਾਸ਼ ਹੈ, ਓਪਨਲੀ ਥ੍ਰੈਟ ਕਰਦਾ ਸੀਗਾ, ਸਾਰੇ ਬਾਰੇ ਸਾਰੀ ਜਗ੍ਹਾ ਤੇ ਬੋਲਦਾ ਸੀ, ਫੇਸਬੁੱਕ ਤੇ ਪਾਉਂਦਾ ਸੀਗਾ ਤੇ ਮੁਲਾਜ਼ਮਾਂ ਨੂੰ ਇਹ ਚੀਜ਼ ਸਾਫ਼ ਪਤਾ ਸੀਗਾ, ਪ੍ਰਸ਼ਾਸਨ ਨੂੰ ਸਭ ਕੁਝ ਪਤਾ ਸੀਗਾ। ਆਲਰੇਡੀ ਕੰਪਲੇਂਟ ਦਿੱਤੀ ਹੋਈ ਹੈ, ਆਲਰੇਡੀ ਇਸ ਚੀਜ਼ ਦੀ ਕੰਪਲੇਂਟ ਦਿੱਤੀ ਹੋਈ ਸੀਗੀ, ਸੀਪੀ ਸਾਹਿਬ ਦੀ ਨੌਲੇਜ ਦੇ ਵਿੱਚ ਸੀਗਾ। ਬੜੀ ਵਾਰ ਰਿਕੁਐਸਟ ਕੀਤੀ ਸੀਪੀ ਸਾਹਿਬ ਨੂੰ ਕਿ ਇਹਦੀ ਸਿਕਿਉਰਿਟੀ ਵਾਪਸ ਨਾ ਲਈ ਜਾਵੇ।
ਕਿੰਨੀਆਂ ਗੋਲੀਆਂ ਲੱਗੀਆਂ ਨੇ?
ਟੋਟਲ 10 ਤੋਂ 12 ਫਾਇਰ ਹੋਏ ਨੇ, ਜਿਹਦੇ ਵਿੱਚ ਪ੍ਰਿੰਕਲ ਨੂੰ 7 ਕ ਫਾਇਰ ਲੱਗੇ ਨੇ।
ਠੀਕ ਹੈ।
ਮੇਰਾ ਬੰਟੀ ਹੈ ਜੀ।
ਕਿਹੜੇ ਹਸਪੀਟਲ ਲਿਆਂਦਾ ਗਿਆ?
ਸੀਐਮਸੀ ਐਮਰਜੈਂਸੀ ਦੇ ਵਿੱਚ ਲੈ ਕੇ ਆਏ ਆ। ਤਲਵਿੰਦਰ ਸਿੰਘ ਬੰਟੀ ਹੈ ਜੀ।
ਬੰਟੀ, ਕਿੱਦਾਂ ਕੀ ਗੱਲ, ਕਿੰਨੇ ਵਜੇ ਦਾ ਵਾਕਿਆ, ਕੀ ਗੱਲ?
ਇਹ ਹੁਣ ਤੋਂ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ, ਤੇ ਅੱਧਾ ਘੰਟਾ ਪਹਿਲਾਂ ਦੀ?
ਅੱਧਾ ਘੰਟਾ ਦੀ। ਮੈਂ ਬੈਜਮਨ ਰੋਡ ਤੇ ਮੇਰੀ ਦੁਕਾਨ ਹੈ, ਮੈਂ ਆਪਣੀ ਦੁਕਾਨ ਤੇ ਬੈਠਾ ਹੋਇਆ ਸੀਗਾ ਤੇ ਉੱਥੋਂ ਮੈਨੂੰ ਮੇਰੀ ਦੁਕਾਨ ਦੇ ਇੱਕ ਮੁੰਡੇ ਦਾ ਫੋਨ ਆਇਆ ਕਿ ਇੱਥੇ ਗੋਲੀਆਂ ਚੱਲੀਆਂ ਨੇ।
ਹਾਂਜੀ, ਬੋਲੀ ਜਾਓ ਤੁਸੀਂ।
ਮੇਰੀ ਦੁਕਾਨ ਤੇ ਇੱਕ ਲੜਕੇ ਦਾ ਮੈਨੂੰ ਫੋਨ ਆਇਆ ਕਿ ਪ੍ਰਿੰਕਲ ਤੇ ਗੋਲੀਆਂ ਚੱਲੀਆਂ। ਮੈਂ ਭੱਜਾ ਗਿਆ ਵਾਂ ਤੇ ਪ੍ਰਿੰਕਲ ਨੂੰ ਉਦੋਂ ਆਲਰੇਡੀ ਪ੍ਰਿੰਕਲ ਖੁਦ ਹੀ ਆਪਣੀ ਹਿੰਮਤ ਮਾਰ ਕੇ ਹਸਪੀਟਲ ਪਹੁੰਚ ਗਿਆ ਸੀਗਾ ਤੇ ਜਿਹੜੀ ਨਾਲ ਟੈਟੂ ਆਰਟਿਸਟ ਸੀ, ਜਿਹੜਾ ਪ੍ਰਿੰਕਲ ਦਾ ਉੱਥੇ ਟੈਟੂ ਬਣਾ ਰਹੀ ਸੀਗੀ, ਉਹਨੂੰ ਮੈਂ ਐਕਟਿਵਾ ਤੇ ਚੱਕ ਕੇ ਇੱਥੇ ਲੈ ਕੇ ਆਇਆ ਵਾਂ। ਇਹਨੂੰ ਆਲਰੇਡੀ ਥ੍ਰੈਟ ਸੀਗੀ, ਸਭ ਨੂੰ ਪਤਾ ਸੀਗਾ ਕਿ ਉਹ ਜਿਹੜਾ ਨਾਣੂ ਬਦਮਾਸ਼ ਹੈ, ਓਪਨਲੀ ਥ੍ਰੈਟ ਕਰਦਾ ਸੀਗਾ, ਸਾਰੇ ਬਾਰੇ ਸਾਰੀ ਜਗ੍ਹਾ ਤੇ ਬੋਲਦਾ ਸੀ, ਫੇਸਬੁੱਕ ਤੇ ਪਾਉਂਦਾ ਸੀਗਾ ਤੇ ਮੁਲਾਜ਼ਮਾਂ ਨੂੰ ਇਹ ਚੀਜ਼ ਸਾਫ਼ ਪਤਾ ਸੀਗਾ, ਪ੍ਰਸ਼ਾਸਨ ਨੂੰ ਸਭ ਕੁਝ ਪਤਾ ਸੀਗਾ। ਆਲਰੇਡੀ ਕੰਪਲੇਂਟ ਦਿੱਤੀ ਹੋਈ ਹੈ, ਆਲਰੇਡੀ ਇਸ ਚੀਜ਼ ਦੀ ਕੰਪਲੇਂਟ ਦਿੱਤੀ ਹੋਈ ਸੀਗੀ, ਸੀਪੀ ਸਾਹਿਬ ਦੀ ਨੌਲੇਜ ਦੇ ਵਿੱਚ ਸੀਗਾ। ਬੜੀ ਵਾਰ ਰਿਕੁਐਸਟ ਕੀਤੀ ਸੀਪੀ ਸਾਹਿਬ ਨੂੰ ਕਿ ਇਹਦੀ ਸਿਕਿਉਰਿਟੀ ਵਾਪਸ ਨਾ ਲਈ ਜਾਵੇ।
ਕਿੰਨੀਆਂ ਗੋਲੀਆਂ ਲੱਗੀਆਂ ਨੇ?
ਟੋਟਲ 10 ਤੋਂ 12 ਫਾਇਰ ਹੋਏ ਨੇ, ਜਿਹਦੇ ਵਿੱਚ ਪ੍ਰਿੰਕਲ ਨੂੰ 7 ਕ ਫਾਇਰ ਲੱਗੇ ਨੇ।
ਠੀਕ ਹੈ।
ਮੇਰਾ ਬੰਟੀ ਹੈ ਜੀ।
ਕਿਹੜੇ ਹਸਪੀਟਲ ਲਿਆਂਦਾ ਗਿਆ?
ਸੀਐਮਸੀ ਐਮਰਜੈਂਸੀ ਦੇ ਵਿੱਚ ਲੈ ਕੇ ਆਏ ਆ। ਤਲਵਿੰਦਰ ਸਿੰਘ ਬੰਟੀ ਹੈ ਜੀ।
ਬੰਟੀ, ਕਿੱਦਾਂ ਕੀ ਗੱਲ, ਕਿੰਨੇ ਵਜੇ ਦਾ ਵਾਕਿਆ, ਕੀ ਗੱਲ?
ਇਹ ਹੁਣ ਤੋਂ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ, ਤੇ ਅੱਧਾ ਘੰਟਾ ਪਹਿਲਾਂ ਦੀ?
ਅੱਧਾ ਘੰਟਾ ਦੀ। ਮੈਂ ਬੈਜਮਨ ਰੋਡ ਤੇ ਮੇਰੀ ਦੁਕਾਨ ਹੈ, ਮੈਂ ਆਪਣੀ ਦੁਕਾਨ ਤੇ ਬੈਠਾ ਹੋਇਆ ਸੀਗਾ ਤੇ ਉੱਥੋਂ ਮੈਨੂੰ ਮੇਰੀ ਦੁਕਾਨ ਦੇ ਇੱਕ ਮੁੰਡੇ ਦਾ ਫੋਨ ਆਇਆ ਕਿ ਇੱਥੇ ਗੋਲੀਆਂ ਚੱਲੀਆਂ ਨੇ।
ਹਾਂਜੀ, ਬੋਲੀ ਜਾਓ ਤੁਸੀਂ।
ਮੇਰੀ ਦੁਕਾਨ ਤੇ ਇੱਕ ਲੜਕੇ ਦਾ ਮੈਨੂੰ ਫੋਨ ਆਇਆ ਕਿ ਪ੍ਰਿੰਕਲ ਤੇ ਗੋਲੀਆਂ ਚੱਲੀਆਂ। ਮੈਂ ਭੱਜਾ ਗਿਆ ਵਾਂ ਤੇ ਪ੍ਰਿੰਕਲ ਨੂੰ ਉਦੋਂ ਆਲਰੇਡੀ ਪ੍ਰਿੰਕਲ ਖੁਦ ਹੀ ਆਪਣੀ ਹਿੰਮਤ ਮਾਰ ਕੇ ਹਸਪੀਟਲ ਪਹੁੰਚ ਗਿਆ ਸੀਗਾ ਤੇ ਜਿਹੜੀ ਨਾਲ ਟੈਟੂ ਆਰਟਿਸਟ ਸੀ, ਜਿਹੜਾ ਪ੍ਰਿੰਕਲ ਦਾ ਉੱਥੇ ਟੈਟੂ ਬਣਾ ਰਹੀ ਸੀਗੀ, ਉਹਨੂੰ ਮੈਂ ਐਕਟਿਵਾ ਤੇ ਚੱਕ ਕੇ ਇੱਥੇ ਲੈ ਕੇ ਆਇਆ ਵਾਂ। ਇਹਨੂੰ ਆਲਰੇਡੀ ਥ੍ਰੈਟ ਸੀਗੀ, ਸਭ ਨੂੰ ਪਤਾ ਸੀਗਾ ਕਿ ਉਹ ਜਿਹੜਾ ਨਾਣੂ ਬਦਮਾਸ਼ ਹੈ, ਓਪਨਲੀ ਥ੍ਰੈਟ ਕਰਦਾ ਸੀਗਾ, ਸਾਰੇ ਬਾਰੇ ਸਾਰੀ ਜਗ੍ਹਾ ਤੇ ਬੋਲਦਾ ਸੀ, ਫੇਸਬੁੱਕ ਤੇ ਪਾਉਂਦਾ ਸੀਗਾ ਤੇ ਮੁਲਾਜ਼ਮਾਂ ਨੂੰ ਇਹ ਚੀਜ਼ ਸਾਫ਼ ਪਤਾ ਸੀਗਾ, ਪ੍ਰਸ਼ਾਸਨ ਨੂੰ ਸਭ ਕੁਝ ਪਤਾ ਸੀਗਾ। ਆਲਰੇਡੀ ਕੰਪਲੇਂਟ ਦਿੱਤੀ ਹੋਈ ਹੈ, ਆਲਰੇਡੀ ਇਸ ਚੀਜ਼ ਦੀ ਕੰਪਲੇਂਟ ਦਿੱਤੀ ਹੋਈ ਸੀਗੀ, ਸੀਪੀ ਸਾਹਿਬ ਦੀ ਨੌਲੇਜ ਦੇ ਵਿੱਚ ਸੀਗਾ। ਬੜੀ ਵਾਰ ਰਿਕੁਐਸਟ ਕੀਤੀ ਸੀਪੀ ਸਾਹਿਬ ਨੂੰ ਕਿ ਇਹਦੀ ਸਿਕਿਉਰਿਟੀ ਵਾਪਸ ਨਾ ਲਈ ਜਾਵੇ।
ਕਿੰਨੀਆਂ ਗੋਲੀਆਂ ਲੱਗੀਆਂ ਨੇ?
ਟੋਟਲ 10 ਤੋਂ 12 ਫਾਇਰ ਹੋਏ ਨੇ, ਜਿਹਦੇ ਵਿੱਚ ਪ੍ਰਿੰਕਲ ਨੂੰ 7 ਕ ਫਾਇਰ ਲੱਗੇ ਨੇ।
ਠੀਕ ਹੈ।
ਮੇਰਾ ਬੰਟੀ ਹੈ ਜੀ।
ਕਿਹੜੇ ਹਸਪੀਟਲ ਲਿਆਂਦਾ ਗਿਆ?
ਸੀਐਮਸੀ ਐਮਰਜੈਂਸੀ ਦੇ ਵਿੱਚ ਲੈ ਕੇ ਆਏ ਆ।